ਅਸੀਂ ਕਰ ਰਹੇ ਹਾਂ ਪੰਜਾਬ ਜੀਕੇ। ਪੰਜਾਬ ਜੀਕੇ ਦੇ ਵਿੱਚ ਸਾਡਾ ਅੱਜ ਦਾ ਟੌਪਿਕ ਹੈ ਆਨੰਦਪੁਰ ਸਾਹਿਬ ਦਾ ਮਤਾ। ਤਾਂ ਆਨੰਦਪੁਰ ਸਾਹਿਬ ਦਾ ਮਤਾ, ਆਨੰਦਪੁਰ ਸਾਹਿਬ ਦੇ ਬਾਰੇ ਅਸੀਂ ਗੱਲ ਕਰਦੇ ਹਾਂ। ਆਨੰਦਪੁਰ ਸਾਹਿਬ ਦਾ ਮਤਾ ਸਰਦਾਰ ਕਪੂਰ ਸਿੰਘ ਵੱਲੋਂ ਲਿਖੇ ਇਸ ਮਤੇ ਨੂੰ ਜਿਹੜਾ ਸੀ ਸ਼੍ਰੋਮਣੀ ਅਕਾਲੀ ਦਲ ਨੇ ਜਿਹੜਾ ਸੀ ਖਾਲਸਾ ਪੰਥ ਦੀ ਜਨਮ ਭੂਮੀ ਵਿਖੇ, ਖਾਲਸਾ ਪੰਥ ਦੀ ਜਨਮ ਭੂਮੀ ਕਹਿਣ ਦਾ ਕੀ ਭਾਵ ਹੈ ਕਿ ਜਿਹੜਾ ਸੀਗਾ ਆਨੰਦਪੁਰ ਸਾਹਿਬ ਖਾਲਸਾ ਪੰਥ ਦੀ ਜਿਹੜੀ ਹੈ ਜਨਮ ਭੂਮੀ ਹੈ, ਔਰ ਇੱਥੇ ਜਿਹੜਾ ਸੀਗਾ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਜਿਹੜਾ ਸੀਗਾ ਸੋਲਾਂ ਸੌ ਨੜਿਨਵੇਂ ਈਸਵੀ ਦੇ ਵਿੱਚ ਵਿਸਾਖੀ ਵਾਲੇ ਦਿਨ ਖਾਲਸਾ ਪੰਥ ਦੀ ਸਾਜਨਾ ਜਿਹੜੀ ਸੀਗੀ ਉਹ ਆਨੰਦਪੁਰ ਸਾਹਿਬ ਦੇ ਵਿੱਚ ਕੀਤੀ ਸੀ। ਠੀਕ ਹੈ, ਇਸ ਕਰਕੇ ਖਾਲਸਾ ਦੀ ਜਿਹੜੀ ਹੈ, ਖਾਲਸਾ ਪੰਥ ਦੀ ਜਿਹੜੀ ਜਨਮ ਭੂਮੀ ਹੈ ਉਹ ਜਿਹੜਾ ਹੈ ਆਨੰਦਪੁਰ ਸਾਹਿਬ ਨੂੰ ਜਿਹੜਾ ਕਿਹਾ ਜਾਂਦਾ ਹੈ। ਠੀਕ ਹੈ, ਤਾਂ ਜਨਮ ਭੂਮੀ ਵਿਖੇ ਉੱਨੀ ਸੌ ਬਹੱਤਰ ਵਿੱਚ ਪਾਸ ਕੀਤਾ ਗਿਆ ਸੀ। ਠੀਕ ਹੈ, ਪਾਸ ਕੀਤਾ ਸੀ ਸ਼੍ਰੋਮਣੀ ਅਕਾਲੀ ਦਲ ਨੇ ਜਿਹੜਾ ਸੀ ਖਾਲਸਾ ਪੰਥ ਦੀ ਜਨਮ ਭੂਮੀ ਵਿਖੇ ਕਿਸ ਨੂੰ, ਆਨੰਦਪੁਰ ਸਾਹਿਬ ਦਾ ਜਿਹੜਾ ਮਤਾ ਸੀਗਾ ਉਸ ਨੂੰ ਪਾਸ ਕੀਤਾ ਸੀ, ਜਿਸ ਕਾਰਨ ਇਸ ਦਾ ਨਾਮ ਆਨੰਦਪੁਰ ਸਾਹਿਬ ਦਾ ਮਤਾ ਜਿਹੜਾ ਵਾ ਉਹ ਪੈ ਗਿਆ। ਔਰ ਅਠਾਈ ਅਗਸਤ ਉੱਨੀ ਸੌ ਸਤੱਤਰ ਨੂੰ ਜਿਹੜਾ ਸੀ ਸ਼੍ਰੋਮਣੀ ਅਕਾਲੀ ਦਲ, ਕਿਹੜੀ, ਤਾਂ ਉੱਨੀ ਸੌ ਸਤੱਤਰ ਨੂੰ ਜਿਹੜਾ ਸੀਗਾ ਸ਼੍ਰੋਮਣੀ ਅਕਾਲੀ ਦਲ ਦੇ ਜਨਰਲ ਜਿਹੜਾ ਸੀਗਾ ਇਜਲਾਸ ਨੇ ਆਨੰਦਪੁਰ ਸਾਹਿਬ ਦਾ ਮਤਾ ਪਾਸ ਕੀਤਾ ਸੀ। ਕਿਸ ਦਾ ਮਤਾ ਪਾਸ ਕੀਤਾ ਸੀਗਾ? ਇਜਲਾਸ ਨੇ ਆਨੰਦਪੁਰ ਸਾਹਿਬ ਦਾ ਜਿਹੜਾ ਸੀ ਮਤਾ ਪਾਸ ਕੀਤਾ ਸੀ। ਕਿਸ ਨੇ? ਅਕਾਲੀ ਦਲ ਦੇ ਜਨਰਲ ਇਜਲਾਸ ਨੇ। ਠੀਕ ਹੈ, ਔਰ ਆਨੰਦਪੁਰ ਸਾਹਿਬ ਦਾ ਮਤਾ ਸਿੱਖ ਕੌਮ ਦੀ ਵਿਲੱਖਣਤਾ, ਮਿਆਰੀ, ਵੱਖਰੀ ਹੋਂਦ, ਹਸਤੀ ਤੇ ਕੌਮੀਅਤ ਨੂੰ ਕਾਇਮ ਰੱਖਣ ਅਤੇ ਗੁਲਾਮੀ ਦੀਆਂ ਜੰਜੀਰਾਂ ਤੋੜ ਕੇ ਜਿਹੜਾ ਸੀ ਖਾਲਸੇ ਦੇ ਉਸ ਰਾਜਨੀਤਿਕ ਰੁਤਬੇ ਨੂੰ ਮੁੜ ਸੁਰਜੀਤ ਕਰਨ ਦਾ ਸਿੱਧਾ ਰਾਹ ਸੀਗਾ ਕਿ ਜੋ ਸਿੱਖਾਂ ਦੀ ਵਿਲੱਖਣਤਾ ਹੈ, ਮਿਆਰੀ ਹੈ, ਵੱਖਰੀ ਹੋਂਦ ਹੈ, ਹਸਤੀ ਹੈ, ਕੌਮੀਅਤ ਹੈ, ਇਸ ਨੂੰ ਕਾਇਮ ਰੱਖਣਾ ਤੇ ਗੁਲਾਮੀ ਦੀਆਂ ਜੋ ਜੰਜੀਰਾਂ ਸੀ ਉਸ ਨੂੰ ਤੋੜ ਕੇ ਖਾਲਸੇ ਦੇ ਉਸ ਰਾਜਨੀਤਿਕ ਰੁਤਬੇ ਨੂੰ ਮੁੜ ਸੁਰਜੀਤ ਕਰਨਾ ਸੀਗਾ, ਸੁਰਜੀਤ ਕਰਨ ਦਾ ਸਿੱਧਾ ਰਾਹ ਸੀਗਾ। ਠੀਕ ਹੈ, ਕਿ ਜੋ ਖਾਲਸਾ ਹੈ ਉਸ ਬਾਰੇ। ਉਸ ਤੋਂ ਬਾਅਦ ਨੈਕਸਟ, ਤਾਂ ਇਸ ਦੇ ਸਿਧਾਂਤ ਕੀ ਸੀਗੇ? ਤਾਂ ਸ਼੍ਰੋਮਣੀ ਅਕਾਲੀ ਦਲ ਸਿੱਖ ਪੰਥ ਦੀ ਸਮੁੱਚੀ ਮਰਜ਼ੀ ਦਾ, ਠੀਕ ਹੈ, ਸਮੁੱਚੀ ਮਰਜ਼ੀ ਦਾ ਇੱਕੋ ਇੱਕ ਪ੍ਰਗਟਾਓ ਹੈ ਤੇ ਪੰਥ ਦੀ ਪ੍ਰਤੀਨਿਧਤਾ ਕਰਨ ਲਈ ਪੂਰਾ ਅਧਿਕਾਰ ਰੱਖਦਾ ਹੈ।
ਇਸ ਜਥੇਬੰਦੀ ਦੀ ਬੁਨਿਆਦ ਜਿਹੜੀ ਸੀ ਮਨੁੱਖਾਂ ਦੇ ਆਪਸੀ ਸੰਬੰਧ, ਮਨੁੱਖੀ ਗਤੀ ਅਤੇ ਮਨੁੱਖ ਪ੍ਰੇਮ ਨਾਲ ਪ੍ਰੇਮ ਨਾਲ ਸੰਬੰਧਾਂ ਉੱਤੇ ਜਿਹੜੀ ਸੀ ਰੱਖੀ ਗਈ ਸੀ। ਇਸ ਸਿਧਾ ਇਹ ਸਿਧਾਂਤ ਗੁਰੂ ਨਾਨਕ ਦੇਵ ਜੀ ਦੇ ਹੀ ਉਪਦੇਸ਼ ਨਾਲ ਜਪੋ, ਕਿਰਤ ਕਰੋ ਤੇ ਵੰਡ ਛਕੋ ਦੀਆਂ ਲੀਹਾਂ ਉੱਤੇ ਆਧਾਰਿਤ ਸੀ। ਯਾਨੀ ਕਿ ਜੋ ਆਨੰਦਪੁਰ ਸਾਹਿਬ ਦਾ ਮਤਾ ਸੀ, ਇਸ ਦਾ ਸਿਧਾਂਤ ਕੀ ਸੀਗਾ ਕਿ ਜਿਹੜਾ ਇਸ ਦਾ ਸੰਬੰਧ ਕੀ ਪ੍ਰੇਮ, ਮਨੁੱਖ ਪ੍ਰੇਮ ਦੇ ਨਾਲ, ਮਨੁੱਖ ਦੀ ਗਤੀ ਦੇ ਨਾਲ, ਆਪਸੀ ਸੰਬੰਧ ਦੇ ਨਾਲ ਜਿਹੜਾ ਸੀਗਾ ਇਸ ਦਾ ਸੰਬੰਧ ਸੀ। ਔਰ ਇਸ ਦੇ ਵਿੱਚ ਇਹ ਸਿਧਾਂਤ ਸੀਗਾ ਕਿ ਗੁਰੂ ਨਾਨਕ ਦੇਵ ਜੀ ਦੇ ਜੋ ਉਪਦੇਸ਼ ਸੀਗੇ, ਉਹਨਾਂ ਦਾ ਉਪਦੇਸ਼ ਕੀ ਸੀਗਾ? ਨਾਮ ਜਪੋ, ਕਿਰਤ ਕਰੋ ਤੇ ਵੰਡ ਛਕੋ। ਕਹਿਣ ਦਾ ਭਾਵ ਹੈ ਕਿ ਪਰਮਾਤਮਾ ਦਾ ਨਾਮ ਜਪੋ, ਕਿਰਤ ਕਰੋ, ਮਤਲਬ ਕਿ ਤੁਸੀਂ ਜਿਹੜਾ ਹੈ ਆਪਣੇ ਦਸਾਂ ਨੌਹਾਂ ਨਾਲ ਜਿਹੜੀ ਹੈ ਕਿਰਤ ਕਰੋ ਤੇ ਵੰਡ ਕੇ ਛਕੋ। ਕਹਿਣ ਦਾ ਭਾਵ ਹੈ ਕਿ ਵੰਡ ਕੇ ਛਕੋ, ਠੀਕ ਹੈ। ਇਹਨਾਂ ਲੀਹਾਂ ਉੱਤੇ ਆਧਾਰਿਤ ਸੀਗੇ ਇਸ ਦੇ ਸਿਧਾਂਤ। ਨੈਕਸਟ ਕੀ ਹੈ? ਤਾਂ ਇਹਦੇ ਵਿੱਚ ਜਿਹੜਾ ਆਨੰਦਪੁਰ ਸਾਹਿਬ ਦੇ ਮਤੇ ਦੇ ਵਿੱਚ ਤਾਂ ਗੁਰਮੁਤ ਜਿਹੜਾ ਸੀਗਾ ਗੁਰਮਤ ਤੇ ਰਹਿਤ ਮਰਿਆਦਾ ਦਾ ਪ੍ਰਚਾਰ ਕਰਨਾ ਤੇ ਨਾਸਤਿਕਤਾ ਕੀ, ਠੀਕ ਹੈ, ਨਾਸਤਿਕ ਜਿਹੜਾ ਸੀਗਾ ਨਾਸਤਿਕਤਾ ਤੇ ਮਨ ਮਤ ਮਨ ਮਤ ਦਾ ਪ੍ਰਵਾਹ ਕਰਨਾ, ਸਿੱਖਾਂ ਵਿੱਚ ਜਿਹੜਾ ਸੀ ਪੰਥਕ ਆਜ਼ਾਦ ਹਸਤੀ ਦਾ ਅਹਿਸਾਸ ਕਾਇਮ ਰੱਖਣਾ ਅਤੇ ਅਜਿਹਾ ਦੇਸ਼ ਜਿਸ ਵਿੱਚ ਸਿੱਖ ਪੰਥ ਦੇ ਕੌਮੀ ਜਜ਼ਬੇ ਤੇ ਕੌਮੀਅਤ ਦਾ ਪ੍ਰਗਟਾਓ ਪੂਰਨ ਹੋਵੇ। ਕਹਿਣ ਦਾ ਇੱਥੇ ਭਾਵ ਸੀਗਾ ਕਿ ਗੁਰਮਤਿ ਦੇ ਜਿਹੜੇ ਰਹਿਤ ਮਰਿਆਦਾ ਸੀ ਉਸ ਦਾ ਪ੍ਰਚਾਰ ਕਰਨਾ ਸੀਗਾ। ਦੂਸਰੇ ਵਿੱਚ ਇਹ ਕਿ ਪੰਥਕ ਆਜ਼ਾਦੀ ਹਸਤੀ ਹੈ, ਠੀਕ ਹੈ, ਸਿੱਖ, ਔਰ ਇਸ ਅਹਿਸਾਸ ਨੂੰ ਜਿਹੜਾ ਵਾ ਕਾਇਮ ਰੱਖਣਾ ਤੇ ਆਪਣਾ ਜੋ ਦੇ ਅਜਿਹਾ ਦੇਸ਼ ਜਿਸ ਵਿੱਚ ਸਿੱਖ ਪੰਥ ਦੇ ਕੌਮੀ ਜਜ਼ਬੇ ਜਿਹੜੀ ਆ ਕੌਮੀਅਤ ਦਾ ਪ੍ਰਗਟਾਓ ਪੂਰਨ ਹੋਵੇ। ਓਕੇ, ਉਸ ਤੋਂ ਅੱਗੇ ਜਿਹੜਾ ਸੀ ਕੰਗ ਜਿਹੜਾ ਸੀ ਕੰਗਾਲੀ, ਭੁੱਖ ਨੰਗ ਤੇ ਥੁੜ ਨੂੰ ਦੂਰ ਕਰਨਾ, ਨਿਆਂਕਾਰੀ ਤੇ ਚੰਗੇ ਪ੍ਰਬੰਧ ਨੂੰ ਕਾਇਮ ਕਰਨ ਲਈ ਦੌਲਤ ਤੇ ਉਪਜਾਊ ਨੂੰ ਵਧਾਉਣ ਤੇ ਮੌਜੂਦਾ ਪਾਣੀ ਵੰਡ ਤੇ ਲੁੱਟ ਖਸੁੱਟ ਨੂੰ ਦੂਰ ਕਰਨਾ ਸੀਗਾ। ਗੁਰਮਤਿ ਦੇ ਆਸ਼ੇ ਅਨੁਸਾਰ ਅਨਪੜ੍ਹਤਾ, ਛੂਤ-ਛਾਤ ਤੇ ਜਾਤ ਪਾਤ ਦੇ ਵਿਤਕਰੇ ਨੂੰ ਹਟਾਉਣਾ ਸੀਗਾ ਪੰਜਾਬ ਦੇ ਵਿੱਚੋਂ, ਔਰ ਮੰਦੀ ਸਿਹਤ ਤੇ ਬਿਮਾਰੀ ਨੂੰ ਦੂਰ ਕਰਨ ਦੇ ਉਪਾਅ, ਨਸ਼ਿਆਂ ਦੀ ਨਿਖੇਧੀ ਅਤੇ ਬੰਦਸ਼, ਠੀਕ ਹੈ, ਅਤੇ ਕੀ ਹੈ ਬੰਦਸ਼ ਦੇ ਸਰੀਰਕ ਯੋਗਤਾ ਜਿਹੜਾ ਸੀ ਅਰੋਗਤਾ ਦਾ ਵਾਧਾ, ਜਿਸ ਨਾਲ ਕੀ ਹੈ ਕੰਮ ਵਿੱਚ ਉਤਸ਼ਾਹ ਜਾਗੇ ਤੇ ਉਹ ਕੌਮੀ ਬਚਾਓ ਲਈ ਤਿਆਰ ਹੋ ਸਕੇ, ਠੀਕ ਹੈ। ਤੇ ਇਹ ਜਿਹੜੇ ਸੀਗੇ ਇਸ ਦੇ ਕੀ ਹੈ ਮਕਸਦ ਸਨ, ਠੀਕ ਹੈ, ਕਿਸ ਦੇ ਸਿੱਟੇ ਮਕਸਦ ਸਨ, ਕਿਸ ਦੇ ਆਨੰਦਪੁਰ ਸਾਹਿਬ ਦਾ ਜੋ ਮਤਾ ਸੀ ਉਸਦੇ, ਠੀਕ ਹੈ, ਕਿ ਗੁਰਮਤਿ ਨੂੰ ਜਿਹੜਾ ਵਾ ਲਿਆਇਆ ਜਾਏ, ਪੰਥ ਦਾ ਜਿਹੜਾ ਸੀ ਆਜ਼ਾਦ ਹਸੀ ਹੋਣ ਦਾ ਅਹਿਸਾਸ ਹੋਵੇ, ਕੰਗਾਲੀ, ਭੁੱਖ ਨੰਗ ਤੇ ਜਿਹੜੇ ਥੁੜ ਨੂੰ ਦੂਰ ਕਰਨ, ਨਿਆਂਕਾਰੀ ਤੇ ਚੰਗੇ ਪ੍ਰਬੰਧ ਦਾ ਜਿਹੜਾ ਵਾ ਇੱਥੇ ਕਾਇਮ ਕੀਤਾ ਜਾਏ, ਔਰ ਦੌਲਤ ਤੇ ਜੋ ਉਪਜ ਹੈ, ਠੀਕ ਹੈ, ਉਸ ਤੋਂ ਵੱਲ ਵੀ ਜਿਹੜਾ ਸੀਗਾ, ਔਰ ਜੋ ਮੌਜੂਦਾ ਪਾਣੀ ਹੈ ਉਸ ਉਹਨਾਂ ਸਮੱਸਿਆਵਾਂ ਨੂੰ, ਲੁੱਟ ਖਸੁੱਟ ਜਿਹੜੀ ਹੋ ਰਹੀ ਹੈ, ਉਹਨਾਂ ਨੂੰ ਦੂਰ ਕੀਤਾ ਜਾਏ। ਔਰ ਗੁਰਮਤਿ ਆਸ਼ੇ ਦੇ ਅਨੁਸਾਰ ਜਿਹੜਾ ਸੀ, ਗੁਰਮਤਿ ਆਸ਼ੇ ਦੇ ਅਨੁਸਾਰ ਕੀ ਹੈ, ਅਨਪੜ੍ਹਤਾ, ਛੂਛਾ, ਜਾਤ ਪਾਤ, ਉੱਪਰ ਜਿਹੜਾ ਸੀ ਜਿਹੜਾ ਸੀ ਊਚ ਨੀਚ, ਇਹਨਾਂ ਨੂੰ ਜਿਹੜਾ ਸੀਗਾ ਕੀ ਹੈ, ਇਸ ਵਿਤਕਰੇ ਨੂੰ ਹਟਾਉਣਾ ਸੀਗਾ ਪੰਜਾਬ ਦੇ ਵਿੱਚੋਂ। ਦੂਸ ਅਗਲਾ ਜਿਹੜਾ ਸੀਗਾ ਕਿ ਮੰਦੀ ਸਿਹਤ ਜਿਹੜੀ ਹੈ, ਸਿਹਤ ਤੇ ਬਿਮਾਰੀ ਨੂੰ ਦੂਰ ਕਰਨ ਲਈ ਉਪਾਅ, ਨਸ਼ਿਆਂ ਦੀ ਨਿਖੇਧੀ, ਕਿਹਾ ਗਿਆ ਕਿ ਨਸ਼ੇ ਜਿਹੜੇ ਆ ਉਹ ਕੀ ਨਿਖੇਧੀ ਕੀਤੀ ਗਈ ਉਸਦੀ। ਔਰ ਬੰਦਸ਼ ਦੇ ਜਿਹੜੇ ਸੀਗੇ ਸਰੀਰ ਅੱਗ ਜਿਹੜੇ ਆ ਅਰੋਗਤਾ ਦਾ ਵਾਧਾ, ਜਿਸ ਨਾਲ ਕੀ ਆ ਕੰਮ ਵਿੱਚ ਕੀ ਆ ਉਤਸ਼ਾਹ ਜਾਗੇ ਤੇ ਉਹੀ ਕੰਮ ਜਿਹੜੇ ਆ ਉਹੀ ਉਹ ਕੌਮੀ ਜਿਹੜਾ ਬਚਾਓ ਲਈ ਤਿਆਰ ਹੋ ਸਕਣ। ਓਕੇ, ਤੇ ਇਹ ਸੀਗਾ ਆਨੰਦਪੁਰ ਸਾਹਿਬ ਦਾ ਮਤਾ। ਕਲੀਅਰ ਹੈ?